ਆ ਬਣਾਈ ਵੀਡੀਓ ਯਾਰ।
ਕੀ ਹੈ ਕੀ ਬਣੀ ਜਾਂਦੀ, ਚੱਲ।
ਇਹ ਕੀ ਲੈ ਗਿਆ ਆ? ਜਰਦਾ ਲੈ ਗਿਆ ਐਸੀ ਖਾਣੀ ਤਾਂ ਦੱਸ ਕਿਹਦਾ, ਕਿਹੜੇ ਭਈਏ ਦਾ, ਕਿਹੜਾ ਲੱਗਿਆ ਸਾਲਾ? ਸੱਤ ਨੂੰ ਨਿੱਤ ਜਾਣਾ ਹੈ ਆਉਣਾ। ਚੱਲ ਗੁਰਦੁਆਰੇ ਮੈਂ ਆਉਣਾ, ਮੈਨੇਜਰ ਕੋਲ ਕਰਦਾ ਤੇਰੇ ਨਾਲ ਗੱਲ। ਚੱਲ ਦੱਸ ਕਿਹਦਾ?
ਆਹ ਵੇਖ ਲਓ ਸ਼੍ਰੋਮਣੀ ਕਮੇਟੀ ਦੀ ਕਰਤੂਤ ਆ। ਫਿਰ ਤੁਸੀਂ ਕਹਿੰਦੇ ਹੋ ਕਿ ਇਹ ਬੋਲਦੇ ਆ, ਬੋਲਦੇ ਕਿਉਂ ਨਾ? ਆ ਕਮੇਟੀ ਦੇ ਕੁਝ ਕੁ ਅਖੌਤੀ ਜਿਹੜੇ ਕਿ ਕਰਮਚਾਰੀ, ਉਹਨਾਂ ਨੇ ਗੰਦ ਪਾਇਆ ਹੋਇਆਗਾ, ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕੀਤਾ ਹੋਇਆਗਾ। ਆ ਦੇਖੋ, ਇੱਕ ਮੁਲਾਜ਼ਮ ਆ ਜਿਹੜਾ, ਤੁਹਾਨੂੰ ਵੀਡੀਓ ਦਿਖਾਉਣੇ ਆ, ਤੁਸੀਂ ਵੀਡੀਓ ਦੇਖ ਕੇ ਦੱਸਿਓ ਕਿ ਇੱਕ ਮੁਲਾਜ਼ਮ ਨੇ ਐਜੀ ਘਟੀਆ ਤੇ ਗੰਦੀ ਕਰਤੂਤ ਕੀਤੀ ਆ ਕਿ ਦੱਸਣ ਤੇ ਸੁਣਨ ਤੋਂ ਪਰੇ ਆ ਕਿ ਇਹੋ ਜਿਹੇ ਜਿਹੜੇ ਕਿ ਗੰਦ ਆ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਆ, ਉਹਨਾਂ ਨੂੰ ਕਦੋਂ ਸ਼੍ਰੋਮਣੀ ਕਮੇਟੀ ਬਾਹਰ ਦਾ ਰਸਤਾ ਦਿਖਾਊਗੀ? ਇਹ ਸਰੇਆਮ ਤਮਾਕੂ ਲੈ ਕੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਦਾ ਸੀ ਤੇ ਅੱਗੋਂ ਸਿੰਘਾਂ ਨੇ ਸ਼ੱਕ ਪਿਆ ਤੇ ਉਹਨਾਂ ਨੇ ਫੜ ਲਿਆ ਤੇ ਉਹਨਾਂ ਨੇ ਵੀਡੀਓ ਬਣਾਈ ਆ ਤੇ ਦੱਸਿਆ ਕਿ ਫਲਾਨੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਕਮੇਟੀ ਦਾ ਮੁਲਾਜ਼ਮ ਆ ਸ਼੍ਰੋਮਣੀ ਕਮੇਟੀ ਦਾ। ਐਡੀ ਗੰਦੀ ਕਰਤੂਤ, ਐਡੀ ਹਰਕਤ ਆ। ਹੁਣ ਦੱਸ ਦੋ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਤੇ ਜਿਹੜਾ ਕੁਛ ਇਹ ਲੋਕ ਇਹੋ ਜਿਹਾ ਕੁਛ ਖਾਂਦੇ ਆ ਜਾਂ ਪੀਂਦੇ ਆ, ਤੇ ਉਹਨਾਂ ਲੋਕਾਂ ਤੇ ਹੁਣ ਕੀ ਕੀਤਾ ਜਾਵੇ? ਹੁਣ ਇਕੱਲੇ ਇਹਨੂੰ ਸਸਪੈਂਡ ਕਰ ਦੇਣਗੇ, ਇਹ ਦੁਬਾਰੇ ਫੇਰ ਹਾਈ ਕੋਰਟ ਦੇ ਵਿੱਚ ਜਾ ਕੇ ਫੇਰ ਬਹਾਲ ਹੋ ਜਾਊਗਾ। ਇਹਨਾਂ ਉੱਤੇ ਜਿਹੜਾ ਕਿ ਪਾਬੰਦੀ ਲਾਉਣੀ ਚਾਹੀਦੀ ਆ। ਬਹੁਤੇ ਸਾਰੇ ਜਿਹੜੇ ਇਹੋ ਜਿਹੇ ਆ ਕਮੇਟੀ ਦੇ ਮੁਲਾਜ਼ਮ ਆ, ਜਿਹੜੇ ਕਿ ਸ਼ਰਾਬ ਵੀ ਪੀਂਦੇ ਆ, ਰਾਤ ਨੂੰ ਡੱਫਦੇ ਆ। ਇਹਨਾਂ ਨੇ ਗੰਦ ਪਾਇਆ। ਇਹ ਕੀ ਕਰਦੇ ਆ ਕਿ 87 ਦੇ ਅਧੀਨ ਆ ਜਿਹੜਾ ਗੁਰਦੁਆਰਾ, ਉਹਦੇ ਵਿੱਚ ਭਰਤੀ ਹੁੰਦੇ ਆ ਇਹ। ਫਿਰ ਜਾਂ ਤਾਂ ਰਾਤੋਂ ਰਾਤ ਉਹ 85 ਦੇ ਵਿੱਚ ਆ ਜਾਂਦਾ ਹੈਗਾ, ਜਾਂ ਫਿਰ ਉਹਨੂੰ ਸ਼੍ਰੋਮਣੀ ਕਮੇਟੀ ਆ ਜਿਹੜੀ ਅਟੈਚ ਕਰ ਦਿੰਦੀ ਹੈ ਕਿਸੇ ਗੁਰਦੁਆਰੇ ਦੇ ਨਾਲ, ਇਹ ਫਿਰ ਪੱਕੇ ਮੁਲਾਜ਼ਮ ਬਣ ਜਾਂਦੇ ਆ। ਜੇਕਰ ਇਹਨਾਂ ਲੋਕਾਂ ਦਾ ਪਿਛੋਕੜ ਦੇਖਿਆ ਜਾਵੇ ਕਿ ਲੋਕ ਜਿਹੜੇ ਭਰਤੀ ਕੀਤੇ ਆ, ਉਹਨਾਂ ਦਾ ਪਿਛੋਕੜ ਨਹੀਂ ਦੇਖਿਆ ਜਾਂਦਾ। ਇਸ ਕਰਕੇ ਕਿ ਬਹੁਤੇ ਚੋਰ ਆ, ਠੱਗ ਆ ਤੇ ਕਮੀਨਗੀ ਇਹਨਾਂ ਦੇ ਅੰਦਰ ਭਰੀ ਹੋਈ ਆ। ਜਿਸ ਤਰ੍ਹਾਂ ਕਿ ਇਸ ਸ਼੍ਰੋਮਣੀ ਕਮੇਟੀ ਮੁਲਾਜ਼ਮ ਦੀ ਪਹਿਲਾਂ ਤੁਹਾਨੂੰ ਵੀਡੀਓ ਦਿਖਾ ਦਿਆਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆਂ। ਪਹਿਲਾਂ ਤੁਸੀਂ ਆਪ ਖੁਦ ਵੀਡੀਓ ਦੇਖੋ ਤੇ ਤੁਹਾਨੂੰ ਵੀ ਰੋਂਗਟੇ ਖੜੇ ਹੋ ਜਾਣਗੇ। ਤੇ ਇਹੋ ਜਿਹੇ ਮੁਲਾਜ਼ਮਾਂ ਦੇ ਜਿਹੜਾ ਕਿ ਇਹਨਾਂ ਨੂੰ ਹੁਣ ਕੀ ਕੀਤਾ ਜਾਵੇ, ਇਹਨਾਂ ਨੂੰ ਕਿਹੜੀ ਸਜ਼ਾ ਦਿੱਤੀ ਜਾਵੇ? ਵੱਧ ਤੋਂ ਵੱਧ ਮੈਨੂੰ ਲੱਗਦਾਗਾ ਤਨਖਾਹੀਆ ਕਰਾਰ ਦੇ ਦੇਣਗੇ, ਸੇਵਾ ਲਾ ਦੇਣਗੇ ਜੀ ਭਾਂਡੇ ਮਾਂਜਣ ਦੀ।
ਇਹਨਾਂ ਨੂੰ ਸਸਪੈਂਡ ਕਰਕੇ ਜਿਹੜਾ ਇਹੋ ਜਿਹਾ ਇਹਨਾਂ ਉੱਤੇ ਜਿਹੜਾ ਕੇਸ ਚਲਾਇਆ ਜਾਵੇ, ਜਿਹੜਾ ਕਿ ਇਹ ਅਜਿਹਾ ਕੰਮ ਕਰਨ ਤੋਂ ਪਹਿਲਾਂ ਹਜ਼ਾਰਾਂ ਵਾਰੀ ਸੋਚਣ। ਬਹੁਤ ਜਿਹੜੇ ਇਹੋ ਜਿਹੇ ਮੁਲਾਜ਼ਮ ਬੈਠੇ ਆ, ਜੇ ਕਾਲੀਆਂ ਭੇਡਾਂ ਬੈਠੀਆਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਣ ਦੀ ਲੋੜ ਆ। ਅੱਜ ਸਾਰੀ ਸਿੱਖ ਕੌਮ ਦਾ ਜਿਹੜਾ ਸਿਰ ਇਹੋ ਜਿਹੇ ਲੋਕਾਂ ਨੇ ਨੀਵਾਂ ਕਰ ਦਿੱਤਾ। ਇੱਕ ਪਾਸੇ ਤਾਂ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ ਤੇ ਦੂਸਰੇ ਪਾਸੇ ਇਹੋ ਜਿਹੇ ਦੁਸ਼ਟ ਗੁਰਦੁਆਰਿਆਂ ਦੇ ਵਿੱਚ ਤਮਾਕੂ ਲੈ ਕੇ ਜਾ ਰਹੇ ਆ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਸ ਤਮਾਕੂ ਦੇ ਖੇਤ ਦੇ ਵਿੱਚ ਕੋਈ ਘੋੜਾ ਨਹੀਂ ਲੰਘਿਆ, ਪਰ ਇਹ ਕਿਰਪਾਨਾਂ ਪਾ ਕੇ, ਇਹ ਦਮਾਲੇ ਸਜਾ ਕੇ ਕੇਸਰੀ ਤੇ ਜਿਹੜਾ ਕਿ ਕੀ ਲਿਜਾ ਰਹੇ ਕਿ ਕਿਵੇਂ ਸਿੰਘ ਨੇ ਜਿਹੜਾ ਉਹਦੇ ਗੀਝੇ ਦੇ ਵਿੱਚੋਂ ਜਿਹੜਾ ਇੱਕ ਤਮਾਕੂ ਕੱਢਿਆ, ਉਹ ਕਿੱਥੇ ਲਿਜਾ ਰਿਹਾ ਸੀ? ਗੁਰਦੁਆਰਾ ਸਾਹਿਬ ਦੇ ਵਿੱਚ ਲਿਜਾ ਰਿਹਾ ਸੀ। ਤਾਂ ਮੌਕੇ ਤੇ ਸਿੰਘਾਂ ਨੇ ਵੀਡੀਓ ਬਣਾ ਲਈ। ਤਾਂ ਇਹੋ ਜਿਹੇ ਨਹੀਂ ਜਿਹੜਾ ਮਸੰਦਾਂ ਨੇ ਮੁੱਕਰ ਜਾਣਾ ਸੀ, ਕਹਿ ਦੇਣਾ ਸੀ ਸਾਨੂੰ ਜਾਣ ਕੇ ਬਦਨਾਮ ਕਰਦੇ ਆ। ਹੁਣ ਇਹਨਾਂ ਲੋਕਾਂ ਦਾ, ਇਹਨਾਂ ਮਸੰਦਾਂ ਦਾ ਕੀ ਕਰੋਗੇ, ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਕਿ ਗੰਦ ਪਾਇਆ ਹੋਇਆ ਹੈਗਾ? ਸਮਾਜ ਕਿੱਧਰ ਨੂੰ ਜਾ ਰਿਹਾ, ਸਾਡੀ ਸਿੱਖ ਕੌਮ ਕਿੱਧਰ ਨੂੰ ਜਾ ਰਹੀ ਆ? ਕੀ ਇਹ ਲੋਕ ਜਿਹੜਾ ਰੁਪਈਏ ਦੇ ਕੇ ਭਰਤੀ ਹੋਏ ਆ, ਜਾਂ ਕੋਈ ਸਿਫਾਰਸ਼ ਦੇ ਕੇ ਭਰਤੀ ਹੋਏ ਆ, ਜਾਂ ਫਿਰ ਕੋਈ ਇਹਦਾ ਪ੍ਰਧਾਨ ਜਾਂ ਕੋਈ ਮੈਂਬਰ ਇਹਦੀ ਪਿੱਠ ਤੇ ਖੜ੍ਹਾ ਹੋਊਗਾ ਕਿ ਭਾਈ ਇਹਨੂੰ ਭਰਤੀ ਕਰ ਲਓ? ਪਰ ਸ਼੍ਰੋਮਣੀ ਕਮੇਟੀ ਨੂੰ ਚਾਹੀਦਾ ਕਿ ਜਿਹੜਾ ਬੰਦਾ ਵੀ 87 ਜਾਂ 85 ਦੇ ਗੁਰਦੁਆਰਾ ਸਾਹਿਬ ਦੇ ਵਿੱਚ ਭਰਤੀ ਹੁੰਦਾ, ਉਹਦਾ ਪਿਛੋਕੜ ਦੇਖਿਆ ਜਾਵੇ ਕਿ ਉਹਨੇ ਕਿਹੜੇ ਕਿਹੜੇ ਕੰਮ ਕੀਤੇ ਆ, ਉਹਨੇ ਚੋਰੀਆਂ ਕੀਤੀਆਂ ਨੇ, ਉਹਨੇ ਪੱਖੇ ਲਾਹੇ ਨੇ ਗੁਰਦੁਆਰਿਆਂ ਦੇ ਵਿੱਚੋਂ, ਉਹਨੇ ਪੈਟਰੋਲ ਪੰਪ ਲੁੱਟੇ ਨੇ, ਜਾਂ ਉਹਨੇ ਕਿਸੇ ਹੋਰ ਸਮਾਜ ਦੇ ਅੰਦਰ ਐਸਾ ਗੰਦ ਪਾਇਆ ਗਾ ਜਿਹੜਾ ਕਿ ਤੁਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਭਰਤੀ ਕਰ ਰਹੇ ਹੋ। ਪ੍ਰਧਾਨ ਵੀ ਕਿਹੋ ਜਿਹੇ ਨੇ, ਪ੍ਰਧਾਨ ਉਹ ਨੇ ਜਿਹੜੇ ਕਿ, ਮਾਫ ਕਰਨਾ ਇੱਥੇ ਮੈਂ ਗੱਲ ਕਹੂੰਗਾ, ਲੋਕਾਂ ਦੇ ਘਰੇ ਕਛਹਿਰੇ ਛੱਡ ਜਾਂਦੇ ਆ। ਇਹੋ ਜਿਹੇ ਪ੍ਰਧਾਨ ਨੇ ਗੁਰੂ ਘਰਾਂ ਦੇ 87 ਦੇ ਵਿੱਚ। ਜਿਹੇ ਜਿਹੇ ਪ੍ਰਧਾਨ ਹੋਣਗੇ, ਉਹੋ ਜਿਹੇ ਉਹਦੇ ਚੇਲੇ ਹੋਣਗੇ। ਇਹ ਕਿਰਤ ਘਣ, ਇਹ ਬੰਦਾ ਜਿਹੜਾ ਕਿ ਇਹ ਨੌਜਵਾਨ ਆ, ਛੋਟੀ ਜਿਹੀ ਉਮਰ ਦਾ, ਕਿ ਇਹਨੇ ਇੱਕ ਅੱਜ ਤਾਂ ਤੰਬਾਕੂ ਫੜਿਆ ਗਿਆ, ਖਬਰਾਂ ਅੱਗੇ ਕੀ ਕੁਛ ਕਰਦਾ ਹੋਊ, ਕੀ ਲਿਜਾਂਦਾ ਹੋਊ, ਕੀ ਖਾਂਦਾ ਹੋਊ ਜਾਂ ਕਿਹਨੂੰ ਦਿੰਦਾ ਹੋਊਗਾ, ਕੌਣ ਇਹ ਤੋਂ ਮੰਗਾ ਰਿਹਾ, ਇਹਦੀ ਜਾਂਚ ਆ ਜਿਹੜੀ ਉਹ ਹੋਣੀ ਚਾਹੀਦੀ ਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਸਕੱਤਰ ਨੂੰ ਜਿਹੜਾ ਇਹਤੇ ਜਿਹੜਾ ਜਲਦੀ ਜਿਹੜਾ ਇੱਕ ਫੈਸਲਾ ਲੈਣਾ ਚਾਹੀਦਾ, ਇਹਨੂੰ ਬਾਹਰ ਕੱਢੋ ਤੇ ਇਹਦੇ ਉੱਤੇ ਇਹੋ ਜਿਹੀ ਸਜ਼ਾ ਲਾਓ ਤੇ 295 ਦਾ ਪਰਚਾ ਹੋ ਜਾਂਦਾ, ਉਹਦੇ ਨਾਲ ਹੁੰਦਾ ਕੀ ਆ?
ਉਹਦੇ ਨਾਲ 2 ਦਿਨ ਜੇਲ੍ਹ ਦੇ ਵਿੱਚ ਲਾ ਕੇ ਅਗਲਾ ਬਾਹਰ ਆ ਜਾਂਦਾ ਤੇ ਫਿਰ ਉਹੀ ਗੰਦ ਪਾਉਂਦਾ ਤੇ ਫਿਰ ਇਹ ਹਾਈ ਕੋਰਟ ਦੇ ਵਿੱਚੋਂ ਜਾ ਕੇ ਬਹਾਲ ਹੋ ਜਾਂਦੇ ਆ, ਫਿਰ ਜਿਹੜਾ ਸ਼੍ਰੋਮਣੀ ਕਮੇਟੀ ਦੇ ਵਿੱਚ ਫਿਰ ਭਰਤੀ ਹੋ ਜਾਂਦੇ ਆ। ਜਿੰਨਾ ਚਿਰ ਤੁਸੀਂ ਇਹੋ ਜਿਹੇ ਮਸੰਦਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਨਹੀਂ ਕੱਢਦੇ, ਓਨਾ ਤੱਕ ਬੇਅਦਬੀਆਂ ਦਾ ਜਿਹੜਾ ਮਾਹੌਲ ਆ ਜਾਂ ਜਿਹੜਾ ਆਪਾਂ ਕਹਿ ਦਈਏ ਕਿ ਜੋ ਕੁਝ ਹੋ ਰਿਹਾ, ਇਹਨਾਂ ਲੋਕਾਂ ਦੀ ਮੈਨੂੰ ਲੱਗਦਾ ਕਿ ਬਦੌਲਤ ਦੀ ਜਿਹੜਾ ਸਹਿ ਦੀ ਤਰ੍ਹਾਂ ਜਿਹੜਾ ਕਿ ਇਹ ਸਭ ਕੁਝ ਅੱਜ ਹੋ ਰਿਹਾ ਗੁਰੂ ਘਰਾਂ ਦੇ ਵਿੱਚ। ਅੱਜ ਇਹਨਾਂ ਲੋਕਾਂ ਨੇ ਗੰਦ ਪਾਇਆ ਹੋਇਆ ਗਾ। ਇਹ ਲੋਕ ਅੱਜ ਗੁਰੂ ਘਰਾਂ ਦੇ ਵਿੱਚ ਮਸੰਦ ਬਣ ਕੇ ਬੈਠੇ ਆ। ਇਹਨਾਂ ਮਸੰਦਾਂ ਨੂੰ ਕਦੋਂ ਬਾਹਰ ਕੱਢਿਆ ਜਾਊਗਾ? ਅੱਜ 12-13 ਸਾਲ ਹੋ ਗਏ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦਾ, ਵੋਟਾਂ ਨਹੀਂ ਪਈਆਂ। ਜੇਕਰ ਇਹਨਾਂ ਗੁਰੂ ਘਰਾਂ ਦੇ ਵਿੱਚੋਂ ਦੇਖਿਆ ਜਾਵੇ ਤੇ ਇਹਨਾਂ ਦੇ ਵਿੱਚ ਬਹੁਤੇ ਸਾਰੇ ਇਹੋ ਜਿਹੇ ਸ਼ਰਾਬੀ, ਕਬਾਬੀ ਅਤੇ ਹੋਰ ਜਿਹੜਾ ਕਿ ਗੰਦੇ ਬੰਦੇ ਮਿਲਣਗੇ। ਬਹੁਤ ਕੁਛ ਆ ਜਿਹੜਾ ਤਾਣਾ ਬਾਣਾ ਉਲਝਿਆ ਹੋਇਆ, ਜਿਹੜਾ ਬਾਹਰ ਨਹੀਂ ਆ ਰਿਹਾ। ਲੋਕ ਅਜੇ ਖੁੱਲ੍ਹ ਕੇ ਨਹੀਂ ਬੋਲ ਰਹੇ। ਲੋਕਾਂ ਨੂੰ ਸਾਰਾ ਪਤਾ ਕਿ ਫਲਾਨਾ ਬੰਦਾ ਕੀ ਕਰਦਾ ਗੁਰੂ ਘਰ ਦੇ ਵਿੱਚ, ਧਮਕਾ ਬੰਦਾ ਕੀ ਕਰਦਾ। ਤੇ ਪਰ ਇਹਨਾਂ ਨੇ ਅਜੇ ਗੁਰੂ ਦਾ ਬਾਣਾ ਪਾ ਕੇ ਤੇ ਗੁਰੂ ਦੇ ਜਿਹੜਾ ਸਿੱਖ ਕੌਮ ਨੂੰ ਤੇ ਗੁਰੂ ਨੂੰ ਜਿਹੜੀ ਲਾਜ ਅੱਜ ਇਸ ਦੁਸ਼ਟ ਨੇ ਲਾ ਦਿੱਤੀ ਆ। ਇਹੋ ਜਿਹੇ ਪਾਪੀਆਂ ਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਆ, ਜਿਹੜਾ ਕਿ ਅਗਲਾ ਮੁਲਾਜ਼ਮ ਜਾਂ ਕੋਈ ਵੀ ਆ ਬੰਦਾ ਜਿਹੜਾ ਗੁਰੂ ਘਰ ਦੇ ਨਾਲ ਅਟੈਚ ਆ ਜਾਂ ਉਹਦਾ ਮੁਲਾਜ਼ਮ ਆ ਜਾਂ ਮੈਂਬਰ ਆ, ਜੋ ਵੀ ਆ, ਤੇ ਉਹ ਹਜ਼ਾਰਾਂ ਵਾਰੀ ਸੋਚੇ। ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੀ। ਇੱਕ ਨੇ ਕਹਿ ਦਿੱਤਾ ਜੀ, ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਂਦਾ। ਤੇ ਸੰਤਾਂ ਨੇ ਕਿਹਾ, ਜੇਕਰ ਅੱਜ ਤੋਂ ਬਾਅਦ ਤੂੰ ਪ੍ਰਣ ਕਰਦਾਗਾ, ਅਸੀਂ ਧੱਕੇ ਨਾਲ ਨਹੀਂ ਕਹਿੰਦੇ ਤੈਨੂੰ, ਜੇ ਤੂੰ ਪ੍ਰਣ ਕਰਦਾਗਾ, ਜੇਕਰ ਉਸ ਤੋਂ ਬਾਅਦ ਸ਼ਰਾਬ ਪੀ ਕੇ ਆ ਗਿਆ ਸਾਡੇ ਕੋਲੇ, ਸਾਡੇ ਕੋਲੇ ਮਿੱਟੀ ਦਾ ਤੇਲ ਦਾ ਜਿਹੜਾ ਇੱਕ ਪੀਪਾ ਗਾ, ਤੈਨੂੰ ਉਲਟਾ ਕੇ ਜਿਹੜਾ ਉੱਤੇ ਤੇਰੇ ਤੈਨੂੰ ਸਾੜ ਦੇਵਾਂਗੇ। ਇਹ ਹੁੰਦੀ ਆ ਅਸਲ ਸਜ਼ਾ, ਇਹ ਹੁੰਦੀ ਆ ਕਰੜੀ ਸਜ਼ਾ। ਪਰ ਉਹੋ ਜਿਹਾ ਦਿਲ, ਉਹੋ ਜਿਹਾ ਜੀਵਨ ਕਿੱਥੋਂ ਕੌਣ ਲਿਆਊਗਾ? ਸਾਡੀਆਂ ਗੰਦੀਆਂ ਸਰਕਾਰਾਂ ਨੇ, ਸਾਡੇ ਕੁਝ ਝੋਲੀ ਚੁੱਕ ਅਕਾਲੀ ਲੀਡਰਾਂ ਨੇ ਤੇ ਐਲ ਕੇ ਅਡਵਾਨੀ ਵਰਗਿਆਂ ਨੇ ਤੇ ਕਾਮਰੇਡਾਂ ਨੇ ਸੰਤਾਂ ਨੂੰ ਸ਼ਹੀਦ ਕਰਾਇਆ ਤੇ ਦੁਸ਼ਮਣ ਜਿਹੜੀ ਇੰਦਰਾ ਗਾਂਧੀ ਨੇ। ਜੇਕਰ ਅੱਜ ਸੰਤ ਜਿਉਂਦੇ ਹੁੰਦੇ ਤਾਂ ਆਹ ਦਿਨ ਨਾ ਦੇਖਣੇ ਪੈਂਦੇ, ਆਹ ਗੁਰੂ ਘਰਾਂ ਦਾ ਹਾਲ ਨਾ ਹੁੰਦਾ। ਨਿੱਤ ਲੜਾਈਆਂ ਦਾ ਅੱਡਾ ਬਣ ਚੁੱਕਿਆ ਗੁਰੂ ਘਰ ਆ। ਕੋਈ ਉਧਰੋਂ ਧਮਕੀ ਦੇ ਦਿੰਦਾ ਕਿ ਫਲਾਣੇ ਨੇ ਸੰਦੇਸ਼ ਪੜ੍ਹਿਆ ਜੀ, ਤਾਂ ਅਸੀਂ ਉੱਥੇ ਹੁਰਲ ਮਚਾਵਾਂਗੇ, ਗੁੰਡਾਗਰਦੀ ਕਰਾਂਗੇ ਕਿ ਸਾਨੂੰ ਅਧਿਕਾਰ ਆ, ਅਸੀਂ ਵੱਡੀਆਂ ਜਿਹੜੀਆਂ ਸੰਸਥਾਵਾਂ ਦੇ ਜਿਹੜੇ ਅਹੁਦੇਦਾਰ ਆ, ਅਸੀਂ ਵਾਰਸ ਆ ਸੰਤਾਂ ਦੇ। ਇਹ ਲੋਕਾਂ ਦਾ ਜਿਹੜਾ ਅੱਜ ਆਪਾਂ ਕਹਿ ਦਈਏ ਕਿ ਇੱਕ ਦਿਮਾਗ ਆ ਜਿਹੜਾ ਉਹ ਖਰਾਬ ਹੋ ਚੁੱਕਿਆ ਗਾ। ਇਹਨਾਂ ਲੋਕਾਂ ਦਾ ਦਿਮਾਗ ਗੁਰੂ ਘਰਾਂ ਦੇ ਵਿੱਚ ਹੀ ਖਰਾਬ ਹੁੰਦਾ ਗਾ, ਬਾਹਰ ਜਾ ਕੇ ਨਹੀਂ ਖਰਾਬ ਹੁੰਦਾ। ਇਸ ਕਰਕੇ ਇਹਨਾਂ ਨੂੰ ਪਾਓ ਲਾਹਨਤਾਂ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸ਼੍ਰੋਮਣੀ ਕਮੇਟੀ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ, ਤਾਂ ਉਹਨਾਂ ਨੂੰ ਪਤਾ ਲੱਗ ਜੇ, ਆਹ ਦੇਖੋ ਤੁਹਾਡੇ ਗੰਦ ਆ, ਤੁਸੀਂ ਜਿਹੜੇ ਰੱਖੇ ਹੋਏ ਨੇ, ਆਹ ਤਮਾਕੂ ਦੀਆਂ ਪੁੜੀਆਂ ਲੈ ਕੇ ਜਿਹੜੇ ਗੁਰੂ ਘਰਾਂ ਦੇ ਵਿੱਚ ਜਾ ਰਹੇ ਨੇ, ਕੌਣ ਤਮਾਕੂ ਵਰਤ ਰਿਹਾ ਉੱਥੇ, ਕਿਹੜਾ ਕਿਹੜਾ ਬੰਦਾ ਹੈਗਾ, ਉਹਦੀ ਜਾਂਚ ਪੜਤਾਲ ਕੀਤੀ ਜਾਵੇ, ਜਾਂ ਹੋਰ ਕੀ ਕੀ ਕਾਰਨਾਮੇ ਕਰਦੇ ਆ ਇਹ। ਪਹਿਲਾਂ ਵੀ ਬੜੇ ਕਾਰਨਾਮੇ ਸਾਹਮਣੇ ਆਏ ਆ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ, ਤੇ ਕਈਆਂ ਨੇ ਤਾਂ ਅਵਤਾਰ ਸਿੰਘ ਮੱਕੜ ਤੋਂ ਜਿਹੜਾ ਸਿਫਾਰਸ਼ ਪਾ ਕੇ ਜਿਹੜਾ ਦੁਬਾਰੇ ਬਹਾਲ ਹੋ ਗਏ, ਦੁਬਾਰੇ ਗੁਰੂ ਘਰਾਂ ਦੇ ਵਿੱਚ ਬੈਠੇ ਆ। ਆਹ ਤਲਵੰਡੀ ਸਾਬੋ ਘਟਨਾ ਵਾਪਰੀ ਸੀ 5-7 ਸਾਲ ਪਹਿਲਾਂ, ਕਿੰਨੇ ਮੁਲਾਜ਼ਮ ਫੜੇ ਗਏ ਸੀ ਉਹਦੇ ਵਿੱਚ ਇੱਕ ਲੜਕੀ ਦੇ ਨਾਲ। ਤੇ ਅੱਜ ਲੋਕ ਉਹ ਕਿੱਥੇ ਆ? ਅੱਜ ਇੰਚਾਰਜ ਬਣੇ ਬੈਠੇ ਆ ਗੁਰੂ ਘਰਾਂ ਦੇ। ਅੱਜ ਉਹਨਾਂ ਕੋਲੇ ਵੱਡੇ ਵੱਡੇ ਅਹੁਦੇ ਆ ਕਿ ਜਿਨ੍ਹਾਂ ਮਸੰਦਾਂ ਨੇ ਇਹ ਕੰਮ ਕੀਤਾ ਸੀ, ਉਹਨਾਂ ਦੇ ਮਸੰਦਾਂ ਦੇ ਪਿੱਛੇ ਕੌਣ ਖੜਾ? ਉਹ ਕੁਝ ਸ਼੍ਰੋਮਣੀ ਕਮੇਟੀ ਦੇ ਮੈਂਬਰ ਖੜੇ ਆ, ਕੁਝ ਸਕੱਤਰ ਖੜੇ ਆ, ਕੁਝ ਹੋਰ ਲਾਣਾ ਖੜਾ ਗਾ, ਜਿਹੜਾ ਉਹਨਾਂ ਨੂੰ ਬਚਾਉਂਦਾ ਆ ਰਿਹਾ, ਜਿਹੜਾ ਉਹਨਾਂ ਤੋਂ ਵਾਢੀ ਲੈਂਦਾ ਗਾ, ਜਿਹੜਾ ਉਹਨਾਂ ਦੇ ਢਿੱਡ ਭਰਦਾ ਗਾ 87 ਦੇ ਗੁਰੂ ਘਰਾਂ ਦੇ ਵਿੱਚ ਜਾ ਕੇ। ਇਸ ਕਰਕੇ ਜਿਹੜਾ ਕਿ ਇਹ ਗੰਦ ਆ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਜਿਹੜਾ ਕੱਢਣਾ ਚਾਹੀਦਾ, ਪਰਖਣਾ ਚਾਹੀਦਾ। ਹਰ ਗੁਰੂ ਘਰ ਦੇ ਵਿੱਚ ਜਾ ਕੇ ਪਿੰਡ ਦੇ ਵਿੱਚ ਰਿਪੋਰਟ ਲੈਣੀ ਚਾਹੀਦੀ ਆ ਕਿ ਭਾਈ ਫਲਾਨਾ ਫਲਾਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਗ੍ਰੰਥੀ ਆ ਜਾਂ ਖਜ਼ਾਨਚੀ ਆ ਜਾਂ ਕੋਈ ਵੀ ਕਰਮਚਾਰੀ ਆ, ਉਹਦੇ ਬਾਰੇ ਦੱਸੋ ਕਿ ਇਹਦੀ ਭਾਈ ਕਰਤੂਤ ਕੀ ਆ, ਸੱਚਾ ਗਾ ਜਾਂ ਫਿਰ ਇਹਦੇ ਪਿੱਛੇ ਕੋਈ ਸ਼ੈਤਾਨ ਲੁਕਿਆ ਹੋਇਆ ਗਾ। ਜੇਕਰ ਇਹ ਕੁਝ ਸਾਹਮਣੇ ਆ ਜਾਵੇ ਤਾਂ ਬਹੁਤ ਵੱਡੇ ਜਿਹੜਾ ਕਿ ਬਦਲਾਅ ਹੋ ਜਾਊਗਾ, ਬਹੁਤ ਵੱਡੇ ਮਸੰਦ ਬੈਠੇ ਆ ਜਿਹੜੇ ਉਹ ਨਿਕਲ ਸਕਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।